ਮੈਂ ਅੱਜ ਤੁਹਾਨੂੰ ਇੱਕ ਸ਼ੌਕਿੰਗ ਗੱਲ ਦੱਸਦਾ ਵਾਂ, ਜਿਹੜੀ ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਣੀ। 100 ਦੇ ਵਿੱਚੋਂ 30% ਲੋਕਾਂ ਦੀ ਮੌਤ ਦਾ ਕਾਰਨ ਟ੍ਰਾਈਗਲਿਸਰਾਈਡਸ ਔਰ ਕੋਲੇਸਟ੍ਰੋਲ ਆ, ਕਿਉਂਕਿ ਜਦੋਂ ਤੁਹਾਡਾ ਕੋਲੇਸਟ੍ਰੋਲ ਹਾਈ ਹੁੰਦਾ ਵਾ, ਜਦੋਂ ਤੁਹਾਡਾ ਟ੍ਰਾਈਗਲਿਸਰਾਈਡ ਵੱਧਦੇ ਆ, ਤਾਂ ਮੌਤ ਵਾਲੇ ਹਾਰਟ ਅਟੈਕ ਹੋਣ ਦਾ ਸਭ ਤੋਂ ਵੱਡਾ ਚਾਂਸ ਉਦੋਂ ਬਣਦਾ। ਬ੍ਰੇਨ ਸਟ੍ਰੋਕ ਹੋਣ ਦਾ, ਯਾਨੀ ਕਿ ਬ੍ਰੇਨ ਸਟਕ ਹੋਣ ਦਾ ਸਭ ਤੋਂ ਵੱਡਾ ਚਾਂਸ ਉਦੋਂ ਬਣਦਾ, ਜਿਹੜੀ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂਗਾ।
ਜਿਹੜੀ ਚੀਜ਼ ਆਪਾਂ ਅੱਜ ਲੈ ਕੇ ਆਏ ਆ ਫਾਰਮੂਲਾ, ਨੁਸਖਾ, ਅਗਰ ਉਹਨੂੰ ਤੁਸੀਂ ਲਗਾਤਾਰ ਚਬਾਉਣਾ ਸ਼ੁਰੂ ਕਰਤਾ, ਪਹਿਲੇ ਹਫਤੇ 'ਚ ਹੀ ਸਰ ਤੁਹਾਡਾ ਖੂਨ ਸੰਘਣਾ ਔਰ ਜਿਵੇਂ ਕਹਦਾ ਟੀਜੀਐਲ ਦੇ ਜਿਹੜੇ ਸਰਕਲ ਆ, ਉਹ ਕੰਟਰੋਲ ਹੋਣੇ ਸ਼ੁਰੂ ਹੋ ਜਾਣਗੇ।
ਅੱਜ ਆਪਾਂ ਲਸਣ ਦੀਆਂ ਪੋਥੀਆਂ ਲੈ ਕੇ ਆਏ ਆ, ਲਸਣ ਲੈ ਕੇ ਆਏ ਆ, ਜਿੰਨੇ ਤੁਹਾਡੇ ਗਾੜੇ ਖੂਨ ਨੂੰ ਪਤਲਾ ਕਰਨਾ ਵਾ, ਜਿੰਨੇ ਤੁਹਾਡੇ ਵਧੇ ਟੀਜੀਐਲ ਦੇ ਲੈਵਲ ਨੂੰ ਸਹੀ ਕਰਨਾ ਵਾ, ਜਿੰਨੇ ਤੁਹਾਨੂੰ ਆਉਣ ਵਾਲੀਆਂ ਸਮੱਸਿਆਵਾਂ ਤੋਂ ਛੁਟਕਾਰਾ ਦੇਣਾ ਵਾ।